ਜਵਾਕਾਂ ਦੀ ਹੋਈ ਲੜਾਈ ਨੇ ਆ ਵੇਖੋ ਖੂਨੀ ਰੂਪ ਧਾਰ ਲਿਆ ਹੈ ਕਿ ਮਾਪੇ ਆਪਸ ਦੇ ਵਿੱਚ ਭਿੜ ਗਏ ਨੇ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ ਗਿਆ। ਤਾਂ ਇਸ ਬਾਬਤ ਇੱਕ ਪਰਿਵਾਰ ਦੇ ਵੱਲੋਂ ਪ੍ਰੈਸ ਵਾਰਤਾ ਕੀਤੀ ਗਈ ਹੈ। ਤਾਂ ਪਹਿਲਾਂ ਸੀਸੀਟੀਵੀ ਤਸਵੀਰਾਂ ਤੁਸੀਂ ਵੇਖੋ, ਇਹ ਵੀਡੀਓਜ਼ ਜਿਹੜੀਆਂ ਨੇ ਸਾਹਮਣੇ ਆਈਆਂ ਨੇ ਕਿ ਕਿਵੇਂ ਦੋ ਪਰਿਵਾਰਾਂ ਦੇ ਵਿੱਚ ਜੰਮ ਕੇ ਵਿਵਾਦ ਹੁੰਦਾ, ਇੱਕ ਦੂਜੇ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ ਗਿਆ, ਜਿਸ ਦੀਆਂ ਕਿ ਬਕਾਇਦਾ ਇਹ ਵੀਡੀਓਜ਼ ਸਾਹਮਣੇ ਆਈਆਂ ਨੇ। ਤਾਂ ਦੱਸਿਆ ਜਾ ਰਿਹਾ ਹੈ ਕਿ ਬੱਚਿਆਂ ਦੇ ਵਿੱਚ ਕਿਸੇ ਗੱਲ ਨੂੰ ਲੈ ਕੇ ਬਹਿਸ ਹੁੰਦੀ ਹੈ ਤਾਂ ਇੱਕ ਪਰਿਵਾਰ ਦਾ ਇਹ ਕਹਿਣਾ ਹੈ ਕਿ ਉਹਨਾਂ ਦੇ ਪਰਿਵਾਰ ਦੀ ਜਿਹੜੀ ਮਹਿਲਾ ਹੈ ਉਹ ਦੂਜੇ ਪਰਿਵਾਰ ਦੇ ਘਰ ਜਾਂਦੀ ਹੈ ਕਹਿਣ ਨੂੰ ਕਿ ਅਸੀਂ ਆਪਣੇ ਬੱਚਿਆਂ ਨੂੰ ਇੱਕ ਦੂਜੇ ਦੇ ਨਾਲ ਖੇਡਣ ਨਹੀਂ ਦੇਣਾ, ਕਿਉਂਕਿ ਇਹ ਬੱਚੇ ਜਿਹੜੇ ਨੇ ਇਹਨਾਂ ਦੀ ਆਪਸ ਦੇ ਵਿੱਚ ਨਹੀਂ ਬਣਦੀ ਹੈ। ਤਾਂ ਉਸ ਮਹਿਲਾ ਦਾ ਕਹਿਣਾ ਹੈ ਕਿ ਮੈਂ ਸਿਰਫ ਇੰਨੀ ਗੱਲ ਕਹੀ ਸੀ ਕਿ ਇੰਨੇ ਨੂੰ ਹੀ ਦੂਜੇ ਪਰਿਵਾਰ ਦੇ ਜਿਹੜੇ ਸ਼ਖਸ ਨੇ, ਪਰਿਵਾਰਕ ਮੈਂਬਰ ਨੇ, ਉਹਨਾਂ ਵੱਲੋਂ ਗਾਲੀ ਗਲੋਚ ਸ਼ੁਰੂ ਕਰ ਦਿੱਤੀ ਗਈ ਹੈ, ਜਾਤੀ ਸੂਚਕ ਸ਼ਬਦ ਤੱਕ ਵਰਤੇ ਗਏ ਨੇ ਤੇ ਇਸੇ ਦਰਮਿਆਨ ਦੋਵਾਂ ਪਰਿਵਾਰਾਂ ਦੇ ਵਿੱਚ ਝੜਪ ਹੋ ਜਾਂਦੀ ਹੈ। ਪਹਿਲਾਂ ਹਥਿਆਰਾਂ ਦੇ ਨਾਲ ਵਾਰ ਹੁੰਦੇ ਨੇ ਤੇ ਦੋਵੇਂ ਪਰਿਵਾਰ ਜਦ ਇਕੱਠੇ ਹੋ ਜਾਂਦੇ ਨੇ ਤਾਂ ਤਸਵੀਰਾਂ ਵਾਇਰਲ ਹੋਈਆਂ ਨੇ। ਪਰਿਵਾਰ ਦੇ ਵਿੱਚ ਝਗੜੇ ਤੋਂ ਬਾਅਦ ਹੁਣ ਇੱਕ ਜਿਹੜੀ ਧਿਰ ਹੈ ਉਹ ਕੈਮਰੇ ਸਾਹਮਣੇ ਆਈ ਹੈ, ਜਿਸ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਗਈ ਹੈ। ਤਾਂ ਧਿਰ ਦਾ ਇਹ ਕਹਿਣਾ ਹੈ ਕਿ ਇਸ ਮਾਮਲੇ ਦੇ ਵਿੱਚ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਤਾਂ ਲੁਧਿਆਣਾ ਦੇ ਸਾਹਨੇਵਾਲ ਦੇ ਅਧੀਨ ਪੈਂਦੇ ਗਾਰਡਨ ਸਿਟੀ ਕਲੋਨੀ ਦਾ ਇਹ ਮਾਮਲਾ ਹੈ, ਜਿੱਥੇ ਦੋ ਪਰਿਵਾਰ ਦੇ ਬੱਚਿਆਂ ਦੀ ਆਪਸ ਦੇ ਵਿੱਚ ਬਹਿਸਬਾਜ਼ੀ ਹੁੰਦੀ ਹੈ, ਜਿਸ ਤੋਂ ਬਾਅਦ ਪਰਿਵਾਰਾਂ ਦੇ ਵਿੱਚ ਖੂਨੀ ਝੜਪ ਹੋ ਗਈ ਹੈ। ਜੰਗ ਦਾ ਮੈਦਾਨ ਬਣ ਗਿਆ ਗਲੀਆਂ ਤੇ ਵੇਖੋ ਕਿਵੇਂ ਇੱਕ ਦੂਜੇ ਤੇ ਹਮਲਾ ਕਰ ਦਿੱਤਾ ਗਿਆ ਹੈ। ਇੱਥੋਂ ਤੱਕ ਕਿ ਇੱਕ ਧਿਰ ਦਾ ਇਹ ਕਹਿਣਾ ਹੈ ਕਿ ਸਾਡੇ ਘਰ ਆ ਕੇ ਹਮਲਾ ਕੀਤਾ ਗਿਆ, ਗੱਡੀਆਂ ਭੰਨੀਆਂ ਗਈਆਂ ਨੇ, ਘਰ ਦੇ ਸ਼ੀਸ਼ੇ ਭੰਨ ਦਿੱਤੇ ਗਏ ਨੇ ਤੇ ਦੂਜੀ ਧਿਰ ਹੁਣ ਇਹ ਕਹਿ ਰਹੀ ਹੈ ਕਿ ਸਾਡੇ ਵੱਲੋਂ ਕੁੱਟਮਾਰ ਕੀਤੀ ਗਈ ਹੈ। ਤਾਂ ਧਿਰਾਂ ਆਪ ਇੱਕ ਦੂਜੇ ਤੇ ਇਲਜ਼ਾਮ ਲਗਾ ਰਹੀਆਂ ਨੇ ਤੇ ਇਸ ਮਾਮਲੇ ਦੇ ਵਿੱਚ ਇਸ ਧਿਰ ਦੇ ਵੱਲੋਂ ਕੈਮਰੇ ਸਾਹਮਣੇ ਆ ਕੇ ਇਨਸਾਫ ਦੀ ਮੰਗ ਕੀਤੀ ਗਈ ਹੈ। ਤਾਂ ਇੱਕ ਵਾਰ ਸੀਸੀਟੀਵੀ ਤਸਵੀਰਾਂ ਤੇ ਵੀਡੀਓਜ਼ ਤੁਸੀਂ ਵੇਖ ਲਓ ਕਿ ਕਿਵੇਂ ਸ਼ਰੇਆਮ ਗੁੰਡਾਗਰਦੀ ਕੀਤੀ ਗਈ ਹੈ ਤੇ ਇੱਕ ਦੂਜੇ ਤੇ ਹਮਲਾ ਕੀਤਾ ਗਿਆ।
ਸਾਡਾ ਸਰ ਇੱਕ ਬੱਚਿਆਂ ਦਾ ਬਹੁਤ ਝਗੜਾ ਵੀ ਨਹੀਂ ਸੀਗਾ, ਜਸਟ ਸਿਰਫ ਜਿਹੜੀ ਬੱਚਿਆਂ ਦੀ ਬਹੁਤ ਛੋਟੀ ਜਿਹੀ ਗੱਲਾਂ ਹੁੰਦੀਆਂ ਨੇ ਨਾ, ਉਹਦੇ 'ਤੇ ਮੈਂ ਉਹਨਾਂ ਦੀ ਵਾਈਫ ਨੂੰ ਇਹ ਕਹਿਣ ਗਈ ਹਾਂ ਕਿ ਤੁਸੀਂ ਆਪਣਾ ਬੇਟਾ ਮੇਰੇ ਬੇਟੇ ਨਾਲ ਨਾ ਖੇਲਣ ਦਿਓ, ਮੈਂ ਤੁਹਾਡਾ ਨਹੀਂ, ਮੇਰਾ ਬੇਟਾ ਤੁਹਾਡੇ ਬੇਟੇ ਨਾਲ ਨਹੀਂ ਖੇਲੂਗਾ ਜੇ ਆਪਣੇ ਬੱਚਿਆਂ ਦੀ ਨਹੀਂ ਬਣਦੀ ਹੈ। ਇਸ ਦੌਰਾਨ ਸਰ ਉਹਦੇ ਹਸਬੈਂਡ ਨੇ ਮੈਨੂੰ ਇੰਨੀ ਕੁ ਗੰਦੀਆਂ ਗਾਲਾਂ ਕੱਢੀਆਂ, ਇੰਨੇ ਕੁ ਅਬਿਊਜ਼ ਵਰਡਸ ਯੂਜ਼ ਕੀਤੇ ਕਿ ਜਿਹੜੇ ਕਿ ਮੈਂ ਮੀਡੀਆ 'ਤੇ ਯੂਜ਼ ਵੀ ਨਹੀਂ ਕਰ ਸਕਦੀ। ਔਰ ਉਹਨਾਂ ਨੇ ਜਾਤੀਵਾਦ ਵੀ ਕੀਤਾ, ਜਦ ਕਿ ਅਸੀਂ ਜਾਤ ਦੇ ਬਾਹਮਣ ਹਾਂ। ਔਰ ਉਹਨਾਂ ਨੇ ਉਹਨਾਂ ਨੇ ਬੈਟ ਔਰ ਦਾਤ ਦੇ ਨਾਲ ਮੇਰੇ ਹਸਬੈਂਡ 'ਤੇ ਹਮਲਾ ਕੀਤਾ, ਜਿਸ ਦੌਰਾਨ ਮੇਰੀ ਬੇਟੀ ਨੇ ਡਰਦੇ ਹੋਏ ਮੇਰੇ ਦੇਵਰ ਨੂੰ ਕਾਲ ਕੀਤੀ ਕਿ ਚਾਚੂ, ਉਹਨਾਂ ਨੇ ਮੇਰੇ ਪਾਪਾ ਨੂੰ ਮਾਰਤਾ, ਤੁਸੀਂ ਫਟਾਫਟ ਆ ਜਾਓ। ਉਸ ਦੌਰਾਨ ਦੇਵਰ ਮੇਰਾ ਆਇਆ ਵਰੁਣ ਸ਼ਰਮਾ, ਜਿਹਨੇ ਕਿ ਸਿਰਫ ਇਹ ਗੱਲ ਕਹੀ ਵੀ ਭਈਆ ਆਪਣੀ ਗੱਲ ਹੋ ਕੀ ਗਈ ਆ, ਬੱਚਿਆਂ ਦੀ ਗੱਲ ਹੈ, ਨਾ ਖੇਲਣ ਦੇਵੋ, ਵੀ ਇਹ ਤੁਸੀਂ ਕੀ ਕਰਦੇ ਹੋ। ਜਦੋਂ ਉਹਨਾਂ ਨੇ ਦਾਤ ਮਾਰਿਆ, ਫਿਰ ਮੇਰੇ ਬ੍ਰਦਰ ਇਨ ਲਾਅ ਨੇ ਬਚਾਅ ਦੇ ਵਿੱਚ ਇੱਟ ਮਾਰੀ ਹੈ। ਇੱਟ ਵੀ ਪਹਿਲੇ ਉਹਨਾਂ ਦੇ ਅੰਦਰੋਂ ਆਈ ਹੈ ਔਰ ਉਹਨਾਂ ਦੀ ਹੀ ਵੀਡੀਓ ਦੇ ਵਿੱਚ ਹੈਗੀ ਹੈ ਜੋ ਵੀਡੀਓਜ਼ ਪਾ ਰਹੇ ਨੇ।
ਉਹ ਤੋਂ ਬਾਅਦ ਉਸ ਤੋਂ ਦੌਰਾਨ ਇਹ ਗੱਲ ਹੋ ਕੇ ਅਸੀਂ ਤਿੰਨੋਂ ਆਪਣੇ ਘਰ ਨੂੰ ਜਾ ਰਹੇ ਸੀ, ਪਿੱਛੋਂ ਆਇਆ, ਜਦ ਕਿ ਉਹਨਾਂ ਨੇ ਇਹ ਸਟੇਟਮੈਂਟ ਦਿੱਤੀ ਹੈ ਕਿ ਮੈਂ ਨਿਹੱਥਾ ਸੀਗਾ ਔਰ ਮੈਂ ਇਹਨਾਂ ਨਾਲ ਪਿਆਰ ਨਾਲ ਗੱਲ ਕਰਨ ਗਿਆ ਸੀ। ਆਹ ਨਿਹੱਥਾ ਬੰਦਾ ਸੀ, ਆਹ ਦੇਖੋ, ਔਰ ਇਹਦੀ ਪ੍ਰੋਪਰ ਵੀਡੀਓ ਵੀ ਹੈ ਜਿਹਦੇ 'ਚ ਕਿ ਉਹ ਮੇਰੇ ਦੇਵਰ ਤੇ ਵਾਰ ਕਰਨ ਕਰ ਰਿਹਾ ਹੈ, ਕਿਉਂਕਿ ਇਹਦੇ ਬੜੇ ਬ੍ਰਦਰ ਨੇ ਇਹਨੇ ਦਾਤ ਨਾਲ ਮੇਰੇ ਹਸਬੈਂਡ ਤੇ ਵਾਰ ਕੀਤਾ ਹੈ ਔਰ ਇਸ ਬੰਦੇ ਨੇ ਮੇਰੇ ਦੇਵਰ ਤੇ ਵਾਰ ਕਰਨ ਦੀ ਕੋਸ਼ਿਸ਼ ਕੀਤੀ। ਔਰ ਜਦ ਕਿ ਵੀਡੀਓ ਤੁਸੀਂ ਦੇਖ ਸਕਦੇ ਹੋ, ਮੇਰੇ ਦੇਵਰ ਨੇ ਉਹਨੂੰ ਕਹਿ ਕੇ ਕਿ ਭਾਜੀ ਆਪਾਂ ਇੱਕ ਦੂਜੇ ਨੂੰ ਜਾਣਦੇ ਹਾਂ, ਤੁਸੀਂ ਇਹ ਕੀ ਕਰ ਰਹੇ ਹੋ, ਉਹਨਾਂ ਨੇ ਹੱਥ ਨਾਲ ਫੜ ਕੇ ਪ੍ਰੋਪਰ ਵੀਡੀਓ ਇਹਨਾਂ ਦੋਨਾਂ ਨੇ ਛੁਡਾਈਆਂ। ਔਰ ਇਸ ਤੋਂ ਬਾਅਦ ਇਹਨਾਂ ਨੇ ਕੀ ਕੀਤਾ, ਇਸ ਤੋਂ ਬਾਅਦ ਵੀ ਅਸੀਂ ਆਪਣੇ ਘਰ ਅੰਦਰ ਚਲੇ ਗਏ ਹਾਂ। ਇਹਨਾਂ ਨੇ ਦਸ ਬਾਰਾਂ ਮੁੰਡੇ ਬੁਲਾ ਕੇ ਦਸ ਬਾਰਾਂ ਮੁੰਡੇ ਬੁਲਾ ਕੇ ਇਹਨਾਂ ਨੇ ਸਾਡੇ ਘਰ ਤੇ ਪਥਰਾਵ ਕੀਤਾ। ਔਰ ਇਸ ਤੋਂ ਪਹਿਲੇ ਸੁਖਵਿੰਦਰ ਸਿੰਘ ਨੇ ਮੇਰੇ ਤੇ ਆ ਏਅਰ ਗਨ ਨਾਲ ਵਾਰ ਕੀਤਾ। ਅਗਰ ਮੇਰੇ ਆ ਮੰਗਲ ਸੂਤਰ ਨਹੀਂ ਪਾਇਆ ਹੁੰਦਾ ਤਾਂ ਇਹ ਸ਼ਰਲਾ ਅੱਜ ਮੇਰੀ ਬਾਡੀ ਦੇ ਅੰਦਰ ਹੁੰਦਾ।
ਲੱਗਦਾ ਵੀ ਮੰਗਲ ਸੂਤਰ ਨੇ ਇੱਕ ਤੁਹਾਡੀ ਜਾਨ ਬਚਾ ਲਈ।
ਬਿਲਕੁਲ ਜੀ ਬਿਲਕੁਲ। ਨਾਰਮਲੀ ਲੋਕ ਕਹਿੰਦੇ ਆ ਕਿ ਮੰਗਲ ਸੂਤਰ ਹਸਬੈਂਡ ਦੀ ਜਾਨ ਬਚਾਉਂਦਾ ਹੈ, ਬਟ ਅੱਜ ਮੇਰੇ ਮੰਗਲ ਸੂਤਰ ਨੇ ਮੇਰੀ ਜਾਨ ਬਚਾਈ ਹੈ। ਸਾਡੇ ਘਰ ਤੇ ਗੱਡੀਆਂ ਤੋੜੀਆਂ, ਖੂਨੀ ਹਮਲਾ ਕੀਤਾ ਹੈ ਔਰ ਇਹਦੇ ਵਿੱਚ ਮੈਂ ਆਪਣੇ ਬੱਚੇ ਗੁਆਂਢੀਆਂ ਦੇ ਘਰੇ ਭੇਜੇ ਨੇ ਤਾਂ ਜੋ ਕਿ ਸਾਡੇ ਅਗਰ ਸ਼ੀਸ਼ੇ ਸ਼ੂਸ਼ੇ ਟੁੱਟਣ ਤਾਂ ਮੇਰੇ ਬੱਚੇ ਹਾਰਮ ਨਾ ਹੋਣ। ਔਰ।
ਇਹਦੇ ਵਿੱਚ ਹੀ ਇੱਕ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ, ਇੱਕ ਤਰੀਕ ਦੋ ਹਜ਼ਾਰ ਇੱਕ ਪੰਜ ਦੋ ਹਜ਼ਾਰ ਪੱਚੀ ਨੂੰ ਗਾਰਡਨ ਸਿਟੀ ਦੇ ਵਿੱਚ ਲੜਾਈ ਝਗੜਾ ਹੋਇਆ, ਜਿਹਦੇ ਬਾਬਤ ਦੋਨਾਂ ਪਾਰਟੀਆਂ ਨੇ ਆਪਦੀ ਆਪਦੀ ਐਮ ਐਲ ਆਰ ਪੇਸ਼ ਕਰੀ ਸੀਗੀ ਅਤੇ ਦਵਿੰਦਰ ਸਿੰਘ ਦੀ ਜੋ ਐਮ ਐਲ ਆਰ ਸੀਗੀ, ਉਹਦੇ ਵਿੱਚ ਚਾਰ ਸੱਟਾਂ ਦੱਸੀਆਂ ਗਈਆਂ ਸਨ ਅਤੇ ਦੋ ਦਾ ਓਪੀਨੀਅਨ ਹਾਲੇ ਪੈਂਡਿੰਗ ਸੀਗਾ। ਅਤੇ ਜਦੋਂ ਪੰਦਰਾਂ ਤਰੀਕ ਨੂੰ ਇਹਨਾਂ ਸੱਟਾਂ ਦਾ ਓਪੀਨੀਅਨ ਆਇਆ ਤਾਂ F I R number Davinder Singh ਦੇ ਬਿਆਨ 'ਤੇ ਐਫ ਆਈ ਆਰ ਨੰਬਰ ਨੜਿਨਵੇਂ ਅਧੀਨ ਧਾਰਾ ਇੱਕ ਸੌ ਪੰਦਰਾਂ ਜਿਮਨ ਦੋ, ਇੱਕ ਸੌ ਸਤਾਰਾਂ ਜਿਮਨ ਇੱਕ, ਇੱਕ ਸੌ ਇਕਾਨਵੇਂ ਜਿਮਨ ਤਿੰਨ ਬੀ ਐਨ ਐਸ ਲਾਂਚ ਕਰੀ ਗਈ।
ਤੇ ਸਰ, ਇਹਦੇ ਵਿੱਚ ਜਿਹੜੀਆਂ ਨੰਗੀਆਂ ਕਿਰਪਾਨਾਂ ਲੈ ਕੇ ਹਮਲਾ ਕਰ ਰਹੇ ਨੇ, ਸੀਸੀ ਕੈਮਰੇ ਦੀ ਫੁਟੇਜ ਸਾਹਮਣੇ ਆਈ ਹੈ, ਲੱਗਦਾ ਵੀ ਦੋਨਾਂ ਪਾਰਟੀਆਂ ਤੇ ਕਾਰਵਾਈ ਕੀਤੀ ਜਾਊਗੀ ਇੱਕ ਸਾਰ?
ਹਾਂਜੀ, ਬਿਲਕੁਲ। ਅਸੀਂ ਉਹਨਾਂ ਦੂਜੀ ਪਾਰਟੀ ਨੂੰ ਵੀ ਹਦਾਇਤ ਕਰੀ ਸੀਗੀ ਵੀ ਆਪਦਾ ਤੁਸੀਂ ਬਿਆਨ ਆ ਜਿਹੜਾ ਆ ਕੇ ਤਹਿਰੀਰ ਕਰਾਓ, ਜੋ ਵੀ ਚ ਚੀਜ਼ਾਂ ਸਾਹਮਣੇ ਆਉਣਗੀਆਂ, ਜੋ ਵੀ ਕਾਨੂੰਨੀ ਕਾਨੂੰਨ ਦੇ ਹਿਸਾਬ ਨਾਲ ਜੋ ਵੀ ਕ ਬਣਦੀ ਕਾਰਵਾਈ ਹੋਊਗੀ, ਉਹ ਅਮਲ ਵਿੱਚ ਲਿਆਂਦੀ ਜਾਊਗੀ।
ਸਰ ਜਿਹੜਾ ਇੱਕ
ਪਰਿਵਾਰ ਦਾ ਇਹ ਕਹਿਣਾ ਜੀ ਪੋਲੀਟੀਕਲ ਸ਼ਹਿ ਦੇ ਹੇਠ ਸਾਡੇ ਤੇ ਜਿਹੜੀ ਕਾਰਵਾਈ ਹੋਈ ਹੈ ਤੇ ਅ, ਸਾਡੇ ਆਪਾਂ ਬਿਆਨ ਦਰਜ ਕਰਾਏ ਹੋਏ ਨੇ, ਵੀਡੀਓ ਵੀ ਦਿੱਤੀ ਹੋਈ ਹੈ, ਪਰ
ਉਹ ਕਹਿੰਦੇ ਬਿਆਨ ਅਸੀਂ ਦਰਜ ਕਰਾਇਆ।
ਨਹੀਂ, ਉਹ ਅਸ ਉਹਨਾਂ ਨੇ ਜਿਹੜਾ ਬਿਆਨ ਆ, ਉਹਨਾਂ ਨੇ ਇੱਕ ਸਿੰਪਲ ਉਹ ਲਾਂਚ ਮਤਲਬ ਦਰਖਾਸਤ ਦਿੱਤੀ ਸੀ।
ਉਸ ਦੇ ਬਾਵਜੂਦ ਜਿਹੜੀ ਕਾਰਵਾਈ ਨਹੀਂ ਹੋ ਰਹੀ।
ਉਹਨਾਂ ਨੂੰ ਹਦਾਇਤ ਕਰੀ ਗਈ ਹੈ ਵੀ ਤੁਸੀਂ ਆਪਦਾ ਜਿਹੜਾ ਬਿਆਨ ਆ ਉਹ ਸਾਨੂੰ ਤਹਿਰੀਰ ਕਰਾਓ, ਜਿਹਦੇ ਦਾ ਆਧਾਰ 'ਤੇ ਜੋ ਵੀ ਬਣਦੀ ਕਾਰਵਾਈ ਹੋਊਗੀ ਉਹ ਅਮਲ 'ਚ ਲਿਆਂਦੀ ਜਾਊਗੀ।
ਤੇ ਸਰ ਜਿਹੜਾ ਪਰਚਾ ਪੋਲੀਟੀਕਲ।
ਜੋ ਵੀ ਕਾਰਵਾਈ ਆ ਉਹ ਐਮ ਐਲ ਆਰ ਦੇ ਆਧਾਰ 'ਤੇ ਹੀ ਕਰੀ ਜਾਊਗੀ। ਜੋ ਵੀ ਐਮ ਐਲ ਆਰ ਦੇ ਵਿੱਚ ਸਾਹਮਣੇ ਆਊਗਾ ਆਪਣਾ ਉਸ ਅਧੀਨ ਉਹ ਬਣਦਾ ਬਣਦੀ ਕਾਰਵਾਈ।
ਸਰ, ਉਹ ਅਸਲੇ ਦੀ ਜਾਂਚ ਉਹ ਅਸਲੇ ਦੀ ਜਾਂਚ ਕੀਤੀ ਜਾਊਗੀ ਜਿਸ ਅਸਲੇ ਤੇ ਉਹਨਾਂ ਨੇ ਫਾਇਰ ਕੀਤਾ ਵੀ ਲਾਇਸੈਂਸੀ ਹੈ?
ਹਾਂਜੀ, ਅਗਰ ਅਗਰ ਇਹ ਚੀਜ਼ ਸਾਹਮਣੇ ਆਉਂਦੀ ਹੈ ਵੀ ਉਸ ਚੀਜ਼ ਦੀ ਕੋਈ ਫਾਇਰ ਹੋਈ ਆ, ਤਾਂ ਉਸ ਦੀ ਬਿਲਕੁਲ ਜਾਂਚ ਕਰੀ ਜਾਊਗੀ।
ਸਰ, ਦੇਰੀ ਕਿਉਂ ਹੋਈ ਹੈ ਇੰਨੀ? ਕਿਉਂਕਿ ਪੰਦਰਾਂ ਸੋਲਾਂ ਦਿਨ ਹੋ ਚੁੱਕੇ ਨੇ, ਆਪਣੇ ਮੁੱਖ ਮੰਤਰੀ ਪੰਜਾਬ ਦੇ ਵੀ ਆਦੇਸ਼ ਨੇ ਵੀ ਜਿਹੜੇ ਅਜਿਹੀਆਂ ਘਟਨਾਵਾਂ ਨੇ ਤਾਂ ਨਾਲੋਂ ਨਾਲ ਜਾਂਚ ਕਰਕੇ ਜਿਹੜੀ ਐਫ ਆਈ ਆਰ ਹੋਣੀ ਚਾਹੀਦੀ ਆ, ਕਿਉਂਕਿ ਉਹ ਧਿਰ ਦਾ ਕਹਿਣਾ ਕਿ ਸਾਡੇ ਵੱਲੋਂ ਹੀ ਦਰਖਾਸਤ ਦਿੱਤੀ ਗਈ ਹੈ ਪਰ ਪਰਚਾ ਸਾਡੇ 'ਤੇ ਕੀਤਾ ਗਿਆ।
ਇਹ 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 ਜੋ ਇਹ ਇਹ ਜੋ ਇਹ ਜੋ ਇੱਦਾਂ ਹੁੰਦਾ ਜੀ, ਇਹ ਜੋ ਜੋ ਵੀ ਕਾਨੂੰਨੀ ਕਾਰਵਾਈ ਹੁੰਦੀ ਆ, ਆਪਾਂ ਮੈਡੀਕਲ ਓਪੀਨੀਅਨ 'ਤੇ ਬਾਹਰ ਨਹੀਂ ਜਾ ਸਕਦੇ ਹੁੰਦੇ।
ਹੂੰ ਹੂੰ।
ਜਿਵੇਂ ਜੋ ਵੀ ਪਹਿਲਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ, ਜੋ ਐਮ ਐਲ ਆਰ ਦੇ ਵਿੱਚ ਸੀਗਾ, ਪਹਿਲਾਂ ਜਿਹੜੀਆਂ ਸੱਟਾਂ ਸੀਗੀਆਂ, ਪਹਿਲਾਂ ਸਿਰਫ ਡੈਰੀ ਐਂਟਰੀ ਹੀ ਹੋਈ ਸੀ, ਕਿਉਂਕਿ ਉਹ ਜਿਹੜੇ ਦੋ ਸੱਟਾਂ ਸੀਗੀਆਂ ਉਹ ਉਹਨਾਂ ਓਪੀਨੀਅਨ ਮੈਡੀਕਲ ਓਪੀਨੀਅਨ ਲਈ ਰੱਖੀਆਂ ਗਈਆਂ ਸੀਗੀਆਂ, ਕਿਉਂਕਿ ਉਹਨਾਂ ਦਾ ਓਪੀਨੀਅਨ ਲੇਟ ਆਇਆ, ਇਸ ਕਰਕੇ ਉਹਦੀ ਵਿੱਚ ਐਫ I R launch ਦੇ ਵਿੱਚ ਉਸ ਦੇਰੀ ਆਈ।
ਠੀਕ ਹੈ, thank you.
Thank you.
ਠੀਕ।